ਕੀ ਦਾ ਹਾਦਸਾ ਸ਼੍ਰੀ ਵਾਹਿਬ ਜੀ ਦੇ ਪਿੰਡ ਨੂੰ ਵਾਲ ਤੋਂ ਸਰਾਰ ਰੋੜੇ ਤੋਂ ਬਹੁਤ ਦਰਦਨਾਕ ਹਾਸਾ ਵਾਪਰਿਆ ਟਰੈਕਟਰ ਜਿਹੜਾ ਆਪਣਾ ਲੋਡ ਕਰਕੇ ਗੰਨੀਆਂ ਦੀ ਟਰਾਲੀ ਦੇ ਨਾਲ ਤੇ ਵੀਰ ਪ੍ਰਦੀਪ ਸਿੰਘ ਜੀ ਜਿਨ੍ਹਾਂ ਦਾ ਪੀ ਪੈਲਸ ਪਿੰਡੋ ਵਾਲਾ ਤੇ ਉਹਨਾਂ ਦੇ ਫਾਦਰ ਸਾਹਿਬ ਹੰਸਰਾਜ ਹਸਪੀਟਲ ਦੀ ਤਰਫ ਜਿਹੜੇ ਕਾਫੀ ਜਰਾ ਮਸ਼ਹੂਰ ਨੇ ਤੇ ਬੜੀ ਦੁਖਦਾਈ ਖਬਰ ਸਾਹਮਣੇ ਆਈ ਹੈ ਕਿ ਜਿਹੜਾ ਵੀਰ ਸਾਡਾ ਟਰੈਕਟਰ ਚਲਾ ਰਿਹਾ ਸੀ ਟਰਾਲੀ ਟਰੈਕਟਰ ਤੇ ਸੀਗੇ ਉਹਨਾਂ ਦੀ ਮੌਤ ਹੋ ਗਈ ਹੈ ਇਹ ਫੋਟਰ ਅਨੋਵਾ ਗੱਡੀ ਜਿਨ੍ਹਾਂ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ ਪੂਰੀ ਵਜੇ ਤੱਕ ਜਿਹੜੇ ਇਨਜ ਹਸਪੀਟਲ ਵਿੱਚ ਪਹੁੰਚੇ ਨੇ ਸੋ ਬਟ ਇਹ ਜਿਹੜਾ ਬਹੁਤ ਵੱਡਾ ਇੱਕ ਜਿਹੜਾ ਘਾਟਾ ਇਹ ਸਾਡੇ ਪੂਰੇ ਏਰੀਆ ਨੂੰ ਦੀ ਹੈ ਜਿਹੜੇ ਸਾਡੇ ਉਧਰੋਂ ਵੀ ਪਰਿਵਾਰ ਅਨੋਵਾ ਗੱਡੀ ਦਾ ਹੈ ਜਿਹਦਾ ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਬੜੀ ਹੈ ਇਹ ਜਿਹੜਾ ਸਮਾਂ ਬਹੁਤ ਮਾੜਾ ਹੈ ਪਰ ਸਮੇਂ ਦੇ ਮੁਤਾਬਿਕ ਜਿਦਾਂ ਰੋਡ ਦੇ ਉੱਪਰ ਬਹੁਤ ਜ਼ਿਆਦਾ ਟ੍ਰੈਫਿਕ ਵਧ ਰਹੀ ਆ ਰਾਹੀ ਕੋ ਬਦਲਣ ਦੇ ਨਾਲ ਨਾਲ ਜੇ ਪਾਰਸੀ ਹੈ ਵਾਪਰਦੇ ਆ ਪਰ ਮੈਂ ਸਾਰੇ ਦੇਖਣ ਸੁਣਨ ਵਾਲਿਆਂ ਨੂੰ ਤੁਹਾਡੇ ਚੈਨਲ ਰਾਹੀਂ ਜਰੂਰ ਦੱਸਣਾ ਚਾਹੁੰਦਾ ਕਿ 2-4 ਮਿੰਟ ਆਪਾਂ ਲੇਟ ਹੋ ਜਾਈਏ ਪਰ ਕਦੀ ਵੀ ਕਾਲੀ ਦਾ ਜਰੀਏ ਕਿਉਂਕਿ ਹੋਰ ਬਹੁਤ ਛੋਟੇ ਵੱਡੇ ਰੂਟ ਨਹੀਂ ਆ ਛੋਟੇ ਰੂਟ ਹੋਣ ਦੇ ਕਰਕੇ ਮੇਰਾ ਵੀ ਵੱਡੀ ਗੱਡੀ ਪਾਰਟੀ ਜਾਈਂਦੀ ਮੰਗਲਵਾਰ ਤੇ ਵੀ ਰਵੀਵਾਰੀ ਹਾਂ ਵੀਰ ਜੀ ਨੇ ਵੀ ਬਲੇ ਦੱਸਿਆ ਕਿ ਪਿਛਲੇ ਮੰਗਲਵਾਰ ਇਹਨਾਂ ਦੀ ਵੀ ਜਿਹੜੀ ਗੱਡੀ ਪਾਰਟੀ ਆ ਰੋਡ ਬਿਲਕੁਲ ਬਹੁਤ ਜ਼ਿਆਦਾ ਨਹੀਂ ਲੱਗਾ ਟ੍ਰੈਫਿਕ ਜਿਆਦਾ ਵੱਧ ਗਈ ਆ ਮੈਂ ਸਾਰੇ ਯਾਤਰੀ ਸੇਵਾਨਾਂ ਨੂੰ ਸਾਰੇ ਭਰਾਵਾਂ ਨੂੰ ਜਿੰਨੇ ਵੀ ਲੋਕ ਆਪਣੇ ਪਰਿਵਾਰਾਂ ਦੇ ਨਾਲ ਜਾਂਦੇ ਨੇ ਉਹਨਾਂ ਨੂੰ ਇੱਕ ਕੋਈ ਬੇਨਤੀ ਕਰਨੀ ਚਾਹੁੰਦਾ ਕਿ 2-4 ਮਿੰਟ ਦੀ ਦੇਰੀ ਜਿਹੜੀ ਆ ਉਹ ਬਹੁਤ ਚੰਗੀ ਆ ਬਿਲਕੁਲ ਹੌਲੀ ਚਲਾਓ ਕਿਉਂਕਿ ਜਾਨ ਤੋਂ ਵੱਧ ਕੇ ਕੋਈ ਨਹੀਂ ਆਪਣੀ ਫੈਮਿਲੀ ਤੋਂ ਵੱਧ ਕੇ ਤੁਹਾਡੇ ਬੱਚਿਆਂ ਨੂੰ ਤੁਹਾਡੀ ਵੀਟ ਆ ਠੀਕ ਆ ਕਿਸੇ ਇਸ ਤੋਂ ਵੱਧ ਕੇ ਇਸ ਤੋਂ ਵੱਧ ਕੇ ਕੁਝ ਨਹੀਂ ਹੈ ਕੁਝ ਨਹੀਂ ਹੈਗਾ ਕਿਉਂਕਿ ਸਮਾਂ ਜਿਹੜਾ ਆ ਅੱਜ ਤੱਕ ਸਰੇਕ ਦਾ ਕਾਲੀ ਦਾ ਆ ਪਰ ਉਹ ਕਦੋਂ ਕਿਸੇ ਦਾ ਨੁਕਸਾਨ ਹੋ ਜਾਣਾ ਕਿਸੇ ਨੂੰ ਵੀ ਨਹੀਂ ਪਤਾ ਕਿ ਕੋਈ ਤੇ ਮੈਂ ਸਾਰਿਆਂ ਨੂੰ ਬੇਤੀ ਕਰਨਾ ਚਾਹਾਂਗਾ ਜੀ ਕਿ ਜਿੰਨੇ ਵੀ ਤੁਸੀਂ ਸਾਨੂੰ ਦੇਖ ਸੁਣ ਰਹੇ ਹੋ ਕਿਰਪਾ ਕਰਕੇ ਬੜੇ ਧਿਆਨ ਦੇ ਨਾਲ ਬੜੇ ਹੋਲੀ ਚੱਦੋ ਤਾਂ ਕਿ ਜਿਹੜਾ ਸਾਡਾ ਆਪਣਾ ਆਪਾ ਜਾਂ ਅਸੀਂ ਕਿਸੇ ਹੋਰ ਦੀ ਵੀ ਜਾਨ ਬਚਾ ਸਕੀਏ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪ ਤਾਂ ਖਾਲੀ ਦੇ ਵਿੱਚ ਚੱਲ ਕੇ ਜਦੋਂ ਮੰਨ ਲਓ ਕਿ ਆਪਣਾ ਨੁਕਸਾਨ ਤਾਂ ਹੋਣਾ ਹੀ ਉਹਨਾਂ ਦਾ ਟੀ ਫੈਮਲੀ ਤੁਹਾਡੀ ਵੇਟ ਕਰਦੀ ਹੈ ਨਾ ਘਰ ਦੇ ਵਿੱਚ ਬੱਚੇ ਤੁਹਾਡੇ ਛੋਟੇ ਪਿੱਛੇ ਪਰਿਵਾਰ ਭਾਜੀ ਹੋ ਜਾਂਦੇ ਆ ਬਿਲਕੁਲ ਸਾਰਾ ਕੁਝ ਹੈ ਨਾ 2-4 ਮਿੰਟ ਦੀ ਕਾਲੀ ਦੇ ਨਾਲ ਇਛਲੀ ਪਰਿਵਾਰਾਂ ਦਾ ਨਹੀਂ ਆਪਾਂ ਸੋਚਦੇ ਵੀ ਕਿੱਥੇ ਜਾ ਕੇ ਪਰ ਪਰ ਕਿਉਂਕਿ ਬੰਦੇ ਨੂੰ ਪਤਾ ਨਹੀਂ ਹੁੰਦਾ ਮੈਨਾਂ ਕੀ ਹੋਣਾ ਜੇ ਕੋਈ ਪਾਣਾ ਵਰਦੀ ਜਾਂਦਾ ਫੇਰ ਪਤਾ ਨਹੀਂ ਕੋ ਹੋਣਾ ਕਿ ਫੇ ਉਹ ਜੇ ਜਿਹੜੀ ਆਖੀ ਹੁੰਦੀ ਹੈ